ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਇੱਕ ਨਵੀਂ ਵੀਡੀਓ 'ਚ। ਵੇਖਦੇ ਹਾਂ ਬਾਬਾ ਜੀ ਕੀ ਕਰ ਰਹੇ ਨੇ। ਕੇਸ ਸਵਾਰਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਕੇਸ ਸਵਾਰ ਰਹੇ ਜੇ ਅੱਜ?
ਆਹੋ, ਜਾਣਾ ਸੀ ਨਾਲੇ ਤੱਕ ਮੈਂ ਕੇਸ ਬਾਰੇ ਕਰ ਲਕੀ ਬੰਨ ਲਈਏ ਦਮਾਲਾ।
ਦਸਤਾ ਹਾਂਜੀ ਹਾਂਜੀ।
ਹੋਰ ਸੁਣਾਓ।
ਤੇ ਤੁਹਾਡੇ ਕੋਲ ਹਰ ਗੱਲ ਦਾ ਨੁਕਤਾ ਹੈਗਾ।
ਹਾਂਜੀ, ਹੋਰ ਸੁਣਾਓ।
ਠੀਕ ਠਾਕ ਸਭ, ਤੁਸੀਂ ਸੁਣਾਓ?
ਹਾਂਜੀ, ਹੁਣ ਕਿਹੜੇ ਨੁਕਸੇ ਨੂੰ, ਕਿਹੜਾ ਨੁਕਸਾ ਪੁੱਛਣਾ ਤੂੰ? ਹਾਂ ਤੁਹਾਨੂੰ।
ਕੇਸ ਮੇਰੇ ਮੈਂ ਕਿਹਾ ਝੜਦੇ ਬਹੁਤ ਨੇ।
ਅੱਛਾ ਬਾਈ।
ਇਹਨਾਂ ਕੇਸਾਂ ਦਾ ਹੈਗਾ ਕੋਈ ਇਲਾਜ?
ਕੇਸ ਜਿਹੜੇ ਝੜਦੇ ਆ, ਉਹ ਤੇ ਗੱਲ ਠੀਕ ਹੈ, ਤੂੰ ਕੇਸ ਜ਼ਿਆਦਾ ਬੀਬੀਆਂ ਨੂੰ ਹੁੰਦਾ, ਜਨਾਨੀ ਵੀ ਕੇਸ ਝੜਨ ਤੇ ਉਹਨਾਂ ਹੁੰਦਾ ਵੀ।
ਨਹੀਂ ਨਹੀਂ, ਸਾਡਾ ਵੀ ਸੋਹਣਾ ਜੂੜਾ ਹੋਵੇ।
ਅੱਛਾ ਅੱਛਾ।
ਸੋਹਣੀ ਦਾੜੀ ਹੋਵੇ।
ਚੱਲ ਸੋਹਣਾ ਕਰ ਦਿੰਦੇ ਆ ਤੇਰਾ ਵੀ ਜੂੜਾ।
ਬੀਬੀਆਂ ਦਾ ਵੀ ਹੋਵੇ ਚਲੋ।
ਨਹੀਂ ਕਰਨ ਦਿੰਦੇ।
ਪਰ ਬੀਬੀਆਂ ਨੇ ਕੇਸ ਵਿਖਾਉਣੇ ਹੁੰਦੇ, ਅਸੀਂ ਸਾਂਭਣੇ ਤੇ ਹੁੰਦੇ ਆ ਨਾ।
ਹੁੰਦਾ ਨਹੀਂ।
ਹਾਂਜੀ।
ਤੇਰਾ ਵੀ ਕਰ ਦਿੰਦੇ ਸਹੀ, ਉਹ ਨਹੀਂ ਕਰਨ ਦਿੰਦੇ, ਹੋਰ ਦੱਸ ਕੀ ਹੈ ਨਾ।
ਕੀ ਇਲਾਜ ਜੇ ਇਹਦਾ?
ਇਹਦਾ ਇਲਾਜ ਦੱਸ ਦਿੰਦੇ ਤੈਨੂੰ ਵੀ ਇਹ ਜੇ ਕੇਸ ਝੜਦੇ ਆ ਨਾ।
ਬੀਬੀਆਂ ਕਟਾ ਲੈਂਦੀ, ਬੰਦੇ ਕਟਾਉਂਦੇ ਨਹੀਂ ਨਾ। ਕਟਿੰਗ ਕਰਾ ਦਿੰਦੀਆਂ ਬੀਬੀਆਂ।
ਨਹੀਂ, ਉਹ ਬੀਬੀਆਂ ਕਟਿੰਗ ਕਰਾਉਂਦੀਆਂ ਜਿਹੜੀਆਂ ਗੁਰਸਿੱਖ ਨਹੀਂ ਆ।
ਆਹੋ।
ਦੂਜੀਆਂ।
ਹਾਂ, ਤੇ ਅਸੀਂ ਦੂਜਿਆਂ ਨੂੰ ਕੀ ਕਹਿਣਾ, ਦੂਜੇ ਭਾਵੇਂ ਸਿਰ ਵਢਾ ਲੈਣ।
ਆਹੋ, ਉਹ ਨਹੀਂ ਠੀਕ ਆ।
ਹਾਂਜੀ।
ਜਿੰਨਾ ਕੇਸਾਂ 'ਚ ਸੰਭਾਲ, ਉਹਨਾਂ ਦੇ ਕੇਸਾਂ ਨਾਲ ਹੀ ਪਿਆਰ ਹੁੰਦਾ ਹੈ।
ਹਾਂਜੀ।
ਹਾਂ, ਗੁਰੂ ਦੀ ਮੋਹਰ ਆ।
ਹਾਂਜੀ, ਬਿਲਕੁਲ।
ਕੇਸ ਤੇ ਗੁਰੂ ਦੀ ਮੋਹਰ ਆ। ਹਾਂਜੀ।
ਬਿਲਕੁਲ।
ਤੇ ਇਹ ਆ ਵੀ ਜਿਹੜਾ ਚਲੋ ਤੁਹਾਂ ਸਵਾਲ ਪੁੱਛਿਆ, ਇਹਦਾ ਤੁਹਾਨੂੰ ਨੁਕਤਾ ਦੱਸ ਦਿੰਦੇ ਆ।
ਹਾਂਜੀ।
ਵੀ ਕੇਸ ਕਿਉਂ ਝੜਦੇ, ਕਿਉਂ ਝੜਨ, ਕਿਸ ਤਰ੍ਹਾਂ ਨਹੀਂ ਝੜਨੋਂ ਹਟ ਜਾਣਗੇ।
ਹਾਂ।
ਇਹਦੇ ਵਿੱਚ ਮੈਂ ਤੁਹਾਨੂੰ ਦੱਸਾਂ ਧਿਆਨ, ਇੱਕ ਤੇ ਲੈਣਾ ਬਦਾਮ ਗਿਰੀ।
ਬਦਾਮ। ਠੀਕ ਹੈ।
ਬਦਾਮ ਦੀ ਗਿਰੀ ਲੈ ਲਓ।
ਹਾਂਜੀ।
ਮਤਲਬ ਪਾਈਏ ਲੈ ਆਓ, ਕਿਉਂਕਿ ਖਾਣ ਨਾਲ ਹੀ ਕੁਛ ਨਾ ਕੁਛ ਖਾਵਾਂਗੇ ਤਾਂ ਫੇਰ ਹੀ ਹਟਣਾ ਹੀ ਝੜਨੋਂ।
ਹਾਂਜੀ।
ਹਾਂ, ਪਾਈਆ ਬਦਾਮ ਗਿਰੀ।
ਹਾਂਜੀ।
ਅਤੇ ਮਿਸ਼ਰੀ ਜਿਹੜੀ ਹੈ ਉਹ 150 ਗ੍ਰਾਮ ਬੜੀ ਹੈ।
ਮਿਸ਼ਰੀ ਧਾਗੇ ਵਾਲੀ ਕਿ ਦੂਜੀ?
ਧਾਗੇ ਵਾਲੀ ਮਿਸ਼ਰੀ।
ਧਾਗੇ ਵਾਲੀ ਮਿਸ਼ਰੀ।
ਧਾਗੇ ਵਾਲੀ ਮਿਸ਼ਰੀ 150 ਗ੍ਰਾਮ ਪਾਉਣੀ ਆ। ਸੌਂਫ ਹੌਲੀ ਹੁੰਦੀ ਹੈ। ਹੈਂ।
ਹਾਂਜੀ।
ਸੌਂਫ ਤੇ 50 ਗ੍ਰਾਮ ਬੜੀ ਹੈ।
ਅੱਛਾ।
50 ਤੋਂ ਮਾਸਾ ਵੱਧ ਪਾ ਲਓ, ਕੋਈ ਨਹੀਂ, ਉਹਦੇ ਸੌਂਫ ਨਾਲ ਹੈ। ਬਾਕੀ ਮਤਲਬ 50 ਗ੍ਰਾਮ ਬੜੇ ਭਾਵੇਂ ਵੱਧ ਵੀ ਪਾ ਲਓ, ਕੋਈ ਹਰਜ ਨਹੀਂ।
ਸੌਂਫ ਉਹ ਹਰੀ ਸੌਂਫ ਜਿਹੜੀ?
ਹਾਂ, ਸੌਂਫ ਅਤੇ ਮਿਸ਼ਰੀ ਧਾਗੇ ਵਾਲੀ
ਹਾਂਜੀ। ਠੀਕ ਹੈ, ਤੇ ਨਾਲ ਬਦਾਮ ਗਿਰੀ।
ਅਤੇ ਬਦਾਮ, ਇਹਨਾਂ ਨੂੰ ਮਿਕਸ ਕਰਕੇ ਐਂ ਚੰਗੀ ਤਰ੍ਹਾਂ ਪੀਹ ਕੇ ਰੱਖ ਲੈਣਾ,
ਅੱਛਾ, ਪੀਹ ਕੇ ਪਾਊਡਰ ਬਣਾ ਲੈਣਾ।
ਪਾਊਡਰ ਬਣਾ ਲੈਣਾ।
ਠੀਕ ਹੈ ਜੀ।
ਰਾਤ ਨੂੰ ਦੁੱਧ ਦੇ ਨਾਲ 2 ਚਮਚੇ ਲੈ ਲੈਣੇ।
ਅੱਛਾ।
ਹਾਂ,
ਨਹੀਂ, ਲੋਕ ਸਾਰੇ ਵੀ ਵਾਲਾਂ ਦਾ ਇਲਾਜ ਸਿਰ ਤੇ ਕੋਈ ਤੇਲ ਜਾਂ ਕੋਈ ਦੱਸਦੇ ਆ।
ਮੈਂ ਕਿਸੇ ਨੂੰ ਤੂੰ ਝੜਨ ਨੂੰ ਬਚਾਉਣੇ ਆ ਨਾ, ਤੂੰ ਝੜਦੇ ਆ ਨਾ, ਤੂੰ ਇਹਦਾ 10-15 ਦਿਨ ਸੇਵਨ ਕਰਕੇ ਇਸ ਚੀਜ਼ ਦਾ ਮੈਨੂੰ ਦੱਸਣਾ ਵੀ ਹਟੇ ਕਿ ਨਹੀਂ ਝੜਨ।
ਹਾਂਜੀ। ਅੱਛਾ, ਠੀਕ ਹੈ।
ਇਹ ਪੱਕਾ ਇਲਾਜ। ਇਹ ਤੇ ਗੁੱਡੀ ਆਪਣੀ ਆ ਨਾ, ਉਹਦੇ ਬੜੇ ਝੜਦੇ ਸੀ।
ਅੱਛਾ।
ਉਹਨੇ ਮੈਨੂੰ ਇੱਕ ਦਿਨ ਉਸੇ ਯੂਕੇ ਤੋਂ ਫੋਨ ਕੀਤਾ,
ਅੱਛਾ ਜੀ।
ਡੈਡੀ ਜੀ ਮੇਰੇ ਵਾਲ ਬੜੇ ਝੜਦੇ, ਕੋਈ ਤੁਹਾਨੂੰ ਕੋਈ ਤਜਰਬਾ ਹੋਵੇ।
ਹਾਂ।
ਮੈਂ ਪੁੱਤ ਵਾਧੂ, ਮੈਂ ਮਿਸ਼ਰੀ ਹੈਗੀ, ਆਂਦੀ ਹੈਗੀ ਹੈ, ਧਾਗੇ ਵਾਲੀ ਆਂਦੀ ਹੈਗੀ ਹੈ।
ਹਾਂ।
ਮੈਂ ਬਦਾਮ ਲੈ ਲਾ ਅਤੇ ਮਿਸ਼ਰੀ ਦਾ ਸੌਂਫ ਵਿੱਚ ਕਿਤੇ ਦੁੱਧ ਦੇ ਨਾਲ ਲੈ ਲਿਆ ਕਰ, ਤੇਰੇ ਵਾਲ ਝੜਨੋਂ ਹਟ ਜਾਣਗੇ।
ਠੀਕ ਹੈ। ਅੱਛਾ।
ਮੈਂ ਮੈਨੂੰ ਦੱਸਾਂ, ਉਹ ਜਦੋਂ ਕੀਤਾ ਮੁੜ ਕੇ
ਠੀਕ ਹੈ। ਤੇ ਹੋਰ ਇਹਦਾ ਕੋਈ ਵਾਲ ਝੜਨ ਤੋਂ ਇਲਾਵਾ ਇਹ ਖੁਰਾਕ ਦਾ ਕੋਈ ਲਾਭ?
ਇਹ ਖੁਰਾਕ ਦਾ ਇਹਦੇ ਬੜੇ ਲਾਭ। ਜਿੱਦਾਂ ਹੁਣ ਬੱਚੇ ਪੜ੍ਹਦੇ ਆਪਣੇ, ਬੱਚੇ ਪੜ੍ਹਦੇ, ਨਿਗਾਹ ਬੜੀ ਲੱਗਦੀ ਪੜ੍ਹਾਈ ਦੇ ਉੱਤੇ ਹੈਂ, ਅਤੇ ਉਹਦੇ ਵਿੱਚ ਆਪਾਂ ਨੂੰ ਬੱਚਿਆਂ ਨੂੰ ਜਿਹੜੇ ਆਪਣੇ ਪੜ੍ਹਦੇ ਹੁਸ਼ਿਆਰ ਬੱਚੇ ਨੇ, ਆਪਾਂ ਉਹਨਾਂ ਨੂੰ ਪੜ੍ਹਨ ਵਾਲਿਆਂ ਬੱਚਿਆਂ ਨੂੰ ਇਹ ਦੇ ਸਕਦੇ ਹਾਂ।
ਹਾਂਜੀ। ਅੱਛਾ ਜੀ।
ਇੱਕ ਤਾਂ ਇਹਦੇ ਨਾਲ ਨਿਗਾਹ ਬੜੀ ਤੇਜ਼ ਹੁੰਦੀ, ਇੱਕ ਇਹਦੇ ਨਾਲ ਦਿਮਾਗ ਤੇਜ਼ ਹੁੰਦਾ, ਦਿਮਾਗ ਦੀ ਉਹਦੀ ਯਾਦਦਾਸ਼ਤ ਜਿਹੜੀ ਵਧਣੀ ਹੈ, ਅਤੇ ਬੱਚੇ ਪੜ੍ਹਨ ਦੀ ਯਾਦਦਾਸ਼ਤ ਜ਼ਰੂਰੀ ਹੈ, ਕਿਉਂਕਿ ਉਹਨੇ ਯਾਦ ਕਰਨਾ ਪੜ੍ਹਨਾ।
ਠੀਕ। ਅੱਛਾ। ਠੀਕ ਹੈ। ਠੀਕ ਹੈ। ਹਾਂਜੀ। ਇਹਦੇ ਨਾਲ ਵੀ ਇਕੱਲੇ ਵਾਲ ਹੀ ਨਹੀਂ ਰੁਕਣੇ।
ਵਾਲ ਨਹੀਂ, ਇਹਦੇ ਨਾਲ ਯਾਦ ਬੜੀ ਵੱਧਦੀ ਹੈ, ਅਤੇ ਇਹ ਇੱਕ ਤਾਂ ਨਿਗਾਹ 'ਤੇ ਵੀ ਅਸਰ, ਨਿਗਾਹ ਵੀ ਵੱਧਦੀ। ਹਾਂ, ਕਿਉਂਕਿ ਬੱਚਿਆਂ ਦੀ ਜਿਹੜੀ ਨਿਗਾਹ ਜ਼ਿਆਦਾ ਲੱਗਦੀ, ਜਦੋਂ ਪੜ੍ਹਨ ਵਾਲੇ ਬੱਚੇ ਵੇਖਿਆ ਐਨਕਾਂ ਨਿਗਾਹ ਵਾਲੀਆਂ ਲਾਉਣ ਵੀ ਲੱਗ ਪੈਂਦੇ, ਅਤੇ ਉਹਦੇ ਵਿੱਚ ਇਹ ਵੀ ਜੇ ਉਹ ਇਹ ਆਪਾਂ ਦੇਈਏ ਨਾ ਬੱਚਿਆਂ ਨੂੰ, ਪੜ੍ਹਨ ਵਾਲੇ ਬੱਚੇ ਨੂੰ ਜ਼ਰੂਰੀ ਹੈ ਇਹ।
ਅੱਛਾ, ਮਤਲਬ 15 ਦਿਨਾਂ 'ਚ ਫਰਕ ਦਿਖ ਜੂ। ਹਾਂਜੀ। ਹਾਂਜੀ।
ਮੈਂ ਤਾਂ ਹਰ ਇੱਕ ਭੈਣ ਭਰਾ ਨੂੰ, ਜੇ ਬੱਚੇ ਆਪਣੇ ਪੜ੍ਹਦੇ ਉਹਨੂੰ ਜ਼ਰੂਰ ਦਿਓ ਰਾਤ ਨੂੰ ਦੁੱਧ ਦੇ ਨਾਲ ਹੈਂ।
ਅੱਛਾ ਜੀ।
ਛੋਟਾ ਬੱਚਾ ਤਾਂ ਉਹਨੂੰ ਹਿਸਾਬ ਨਾਲ ਦੇ ਦਿਓ, ਚਮਚਾ ਦੇ ਦਿਓ,
ਠੀਕ। ਠੀਕ ਹੈ।
ਕਿਉਂਕਿ ਇਹ ਹੁੰਦੀ ਚੀਜ਼ ਗਰਮ ਹੈ ਨਾ,
ਹਾਂਜੀ।
ਉਹਨੂੰ ਚਮਚਾ ਦੇ ਦਿਓ, ਅਤੇ ਜੇ ਵੱਡਾ ਬੱਚਾ ਤਾਂ ਉਹਨੂੰ 2 ਚਮਚੇ ਦੇ ਦਿਓ ਰਾਤ ਨੂੰ ਦੁੱਧ ਦੇ ਨਾਲ।
ਠੀਕ।
ਅਤੇ ਇਹ ਪੜ੍ਹਾਈ ਦੇ ਵਿੱਚ ਕੋਈ ਨਿਗਾਹ ਦੇ ਉੱਤੇ ਫਰਕ ਨਹੀਂ ਪਊਗਾ ਜੇ ਆਪਾਂ ਦਿੰਦੇ ਰਹਾਂਗੇ ਬੱਚੇ ਨੂੰ। ਹੋਰ ਇੰਨੇ ਖਰਚੇ ਕਰਨ ਦੇ, ਇਹ ਖਰਚਾ ਵੀ ਕੋਈ ਨਹੀਂ, ਐਡੇ ਕਿਹੜੀ ਗੱਲ।
ਅੱਛਾ। ਨਹੀਂ, ਉਹ ਵੇਖਿਆ ਨਾ ਵੀ ਕਈ ਨਿੱਕੇ ਨਿੱਕੇ ਨਿਆਣੇ ਹੁੰਦੇ ਆ ਤੇ ਮੂੰਹ ਤੋਂ ਭਾਰੀਆਂ ਐਨਕਾਂ ਹੋ ਜਾਂਦੀਆਂ।
ਹਾਂ, ਇਹ ਨੁਕਤਾ ਤੂੰ ਵਰਤ ਕੇ ਤੂੰ ਮੈਨੂੰ ਦੱਸੀ ਵੀ ਤੇਰੇ ਵਾਲ ਝੜਨ ਹੋਣੇ।
ਠੀਕ ਹੈ।
ਇੱਕ ਨਿਗਾਹ ਦੇ ਫਿਰ ਤੂੰ ਜਾਸ ਅਸਤ ਵੀ ਵੱਧਦੀ ਆ ਅਤੇ ਨਿਗਾਹ ਵੀ ਵੱਧਦੀ ਆ।
ਅੱਛਾ ਜੀ। ਤੇ ਇਹਨੂੰ ਰਾਤ ਨੂੰ ਦੁੱਧ ਦੇ ਨਾਲ ਕਿ ਪਾਣੀ?
ਹਾਂ, ਦੁੱਧ ਪਾਣੀ ਨਾਲ ਥੋੜ੍ਹਾ, ਦੁੱਧ ਦੇ ਨਾਲ ਲੈਣਾ ਕਿ ਕੋਈ ਜਿੰਨੇ ਕੁਝ ਅਸਰ ਕਰਨਾ।
ਠੀਕ। <laughs> ਠੀਕ।
ਹਾਂ, ਪਾਣੀ ਤਾਂ ਆਪਾਂ ਪੀ ਜਾਂਦੇ ਸਵੇਰ ਤੋਂ ਲੈ ਕੇ।
ਠੀਕ ਹੈ, ਠੀਕ ਹੈ।
ਹਾਂ, ਅਤੇ ਇਹ ਵੀ ਇਹਨੂੰ ਦੁੱਧ ਦੇ ਨਾਲ ਸੇਵਨ ਕਰਨਾ ਵਾ।
ਹਾਂਜੀ।
ਜਿਹੜੇ ਵੀਰ ਭਰਾ ਦੇ ਝੜਦੇ ਉਹ ਬੱਚਿਆਂ ਨੂੰ ਆਪ ਵੀ ਲਏ ਅਤੇ ਬੱਚਿਆਂ ਨੂੰ ਵੀ ਦੇਵੇ। ਬੱਚੇ ਪੜ੍ਹਦੇ ਆ, ਬੱਚਿਆਂ ਨੂੰ ਜ਼ਰੂਰੀ ਹੈ।
ਅੱਛਾ ਜੀ। ਇਵੇਂ ਹੋਰ ਕੋਈ ਖੁਰਾਕ ਹੈ ਵੀ ਜੋ ਆਪਾਂ ਨੂੰ ਕਿ ਆਪਾਂ ਬਾਹਰ ਦੀਆਂ ਕੰਪਲੈਨ ਹੋਰ ਲਈ ਇਹ ਚੀਜ਼ਾਂ ਲੈਣ ਡੈ ਪੈਂਦੇ ਆ ਬੱਚਿਆਂ ਵਾਸਤੇ, ਤੇ ਉਹਦੇ ਵਾਸਤੇ ਉਹਦੀ ਥਾਂ 'ਤੇ ਕੋਈ ਘਰ ਦੀਆਂ ਚੀਜ਼ਾਂ ਹੋਣ?
ਵੇਖੋ, ਘਰ 'ਤੇ ਜੋ ਮਰਜ਼ੀ ਬਣਾ ਲਓ, ਘਰ ਕੀ ਨਹੀਂ ਬਣਾ ਸਕਦੇ? ਹਰ ਇੱਕ ਚੀਜ਼ ਆਪਾਂ ਹੋਣੀ ਹੋਣੀ ਨਹੀਂ। ਪਹਿਲਾਂ ਮਾਤਾ ਨੂੰ ਆਖਣੀ ਜਿਹੜੀ ਚੀਜ਼ ਖਾਣੀ, ਮਾਤਾ ਉਸੇ ਵੇਲੇ ਤਿਆਰ ਕਰ ਦੇਣੀ। ਕਈ ਕਿਹੜੀ ਚੀਜ਼ ਨਹੀਂ ਬਣਦੀ? ਹਰ ਇੱਕ ਚੀਜ਼ ਬਣਦੀ। ਉਦੋਂ ਹੁਣ ਸਾਡਾ ਬੱਚਿਆਂ ਦਾ ਰੁਝਾਨ ਹੀ ਬਣ ਗਿਆ ਰੇਹੜੀ ਤੋਂ ਲੈ ਕੇ ਖਾਣ ਦਾ।
<laughs> ਹਾਂਜੀ ਹਾਂਜੀ।
ਆਹ
ਅੱਛਾ।
ਉਹ ਬੱਚਿਆਂ ਦਾ ਰੁਝਾਨ ਬਣ ਗਿਆ, ਰੇਹੜੀ ਵਾਲਾ ਖਾਣਾ ਸਵਾਦ ਲੱਗਣਾ, ਘਰ ਵਾਲਾ ਸਬਜ਼ੀ ਭਾਵੇਂ ਕਿੱਡੀ ਸਵਾਦ ਬਣੀ, ਆਖਣਾ ਨਹੀਂ ਮੈਂ ਆਇਆ ਜੇ ਘੜੀ ਉੱਥੋਂ ਫਿਰ ਕੇ ਅਤੇ ਜਾਣਾ ਬਾਜ਼ਾਰੋਂ ਖਾ ਆਉਣਾ। ਅਤੇ ਉਹ ਗੱਲ ਤਾਂ ਖਾਣੇ ਘਰ ਦੇ ਨਾਲ ਹੁਣ ਦੇਸੀ ਘਿਓ ਖਾਣਾ, ਰਮਾਨ ਨਾਲ ਸਬਜ਼ੀ ਤਾਜ਼ੀ ਬਣੀ ਖਾਣੀ, ਉਹਦੇ ਨਾਲ ਦੀ ਰੀਸ ਥੋੜ੍ਹਾ ਬਣਨੀ।
ਹਾਂਜੀ।
ਹੁਣ ਘਰ ਦੀਆਂ ਮੱਕੀ ਦੀਆਂ ਰੋਟੀਆਂ, ਸਾਗ ਕਿੱਥੋਂ ਮਿਲਣਾ?
ਆਹੋ, ਬਾਹਰ ਵਾਲਾ ਤੇ ਹੁੰਦਾ ਵੀ ਉਹੋ ਜਿਹਾ।
ਇਹ ਕਰਕੇ ਵੀ ਕੋਈ ਵੀ ਚੀਜ਼ ਹੈ ਨਾ ਆਪਣੇ ਹੱਥ ਦੀ ਤਿਆਰ ਕੀਤੀ, ਉਹਦੇ ਨਾਲ ਦੀ ਰੀਸ ਕੋਈ ਨਹੀਂ।
ਠੀਕ ਹੈ ਜੀ।
ਬਾਕੀ ਆਹ ਜਿਹੜਾ ਤੂੰ ਨੁਕਤਾ ਪੁੱਛਿਆ, ਇਹਦੇ ਤੈਨੂੰ ਮੈਂ ਦੱਸਾਂ, ਮੈਂ ਇਹ ਤਾਂ ਕਰਕੇ ਤੇ ਮੈਨੂੰ ਦੱਸਣਾ ਹੀ।
ਅਸੀਂ ਵੀ ਇਹ ਨਹੀਂ ਉਡੀਕਣਾ ਵੀ ਪਹਿਲੋਂ ਵਾਲ ਝੜਨ ਜਾਂ ਫਿਰ ਕੋਈ ਚੀਜ਼ ਹੋਵੇ, ਇਹ ਸਮਝ ਲਈਏ ਕਿ ਇਹਨੂੰ ਆਪਣੀ ਇੱਕ ਖੁਰਾਕ ਦੇ ਵਿੱਚ ਖੁਰਾਕ ਬਣਾ ਲਈਏ।
ਮੈਂ ਨਾ ਜੇ ਬੱਚੇ ਦੇ ਨਹੀਂ ਵੀ ਨਾ ਝੜਦੇ ਵਾਲ, ਇਹ ਨਹੀਂ ਵਾਲਾਂ ਝੜਨਾ, ਬੱਚਾ ਪੜ੍ਹਦਾ ਆਪਣਾ, ਪੜ੍ਹਾਈ ਕਰਦਾ, ਉਹਨੂੰ ਜ਼ਰੂਰ ਦੇਣਾ, ਕਿਉਂਕਿ ਉਹਦਾ ਇਹ ਦਿਮਾਗ ਜਿਹੜਾ ਤੇਜ਼ ਹੋਊਗਾ, ਉਹਦੀ ਨਿਗਾਹ ਵੀ ਜਿਹੜੀ ਵਧੂਗੀ, ਕਿਉਂਕਿ ਪੜ੍ਹਾਈ ਨਾਲ ਨਿਗਾਹ ਵੀ ਤੈਨੂੰ ਪਤਾ ਕਮਜ਼ੋਰ ਹੁੰਦੀ ਆ ਅਤੇ ਦਿਮਾਗ ਵੀ ਕਰਦਾ ਉਹਦੇ ਜ਼ੋਰ ਆਉਂਦਾ, ਅਤੇ ਉਹਦੀ ਯਾਦਦਾਸ਼ਤ ਜੋ ਵੱਧ ਗਈ ਤਾਂ ਫਿਰ ਉਹਨੂੰ ਆਪੇ ਪੜ੍ਹਾਈ ਵੀ ਵਧੀਆ ਆਉਣੀ।
ਹਾਂਜੀ। ਹਾਂਜੀ। ਠੀਕ ਹੈ। ਹਾਂਜੀ। ਠੀਕ ਹੈ ਜੀ। ਹਾਂ, ਨਿਗਾਹ ਲੱਗਦੀ ਬਹੁਤ। ਹਾਂ। ਹਾਂ, ਪੜ੍ਹਾਈ ਵੀ ਚੰਗੀ ਹੈ, ਵਧੀਆ ਨੰਬਰ ਆਉਣ ਡੈ ਪੈਣੇ।
ਹਾਂ, ਅਤੇ ਆਪਾਂ ਬੱਚੇ ਨੂੰ ਦਿੰਦੇ ਰਹੀਏ, ਛੋਟੇ ਬੱਚੇ ਤੋਂ ਸ਼ੁਰੂ ਕਰਦੇ, ਤਾਂ ਫਿਰ ਕਿਸੇ ਗੱਲ ਦੀ ਪ੍ਰੋਬਲਮ ਆਉਣੀ ਨਹੀਂ।
ਹਾਂਜੀ। ਤੇ ਵੈਸੇ ਦਹੀਂ 15 ਦਿਨੀ ਇਹਦਾ ਹਲਕਾ ਫੁਲਕਾ ਅਸਰ ਦਿਖਣਾ ਸ਼ੁਰੂ ਹੋ ਜਾਊਗਾ।
ਮੈਂ ਤੂੰ ਜਦੋਂ ਆਪੇ ਜਦੋਂ ਤੂੰ ਵਾਹੇਗਾ ਕੇਸ ਤੇ ਤੈਨੂੰ ਜਦੋਂ ਵਾਲਾ ਕੰਘੇ ਦੇ ਵਿੱਚ ਵਾਲ ਨਾ ਲਾਏ ਕੋਈ, ਤੇ ਤੂੰ ਆਪੇ ਆਖਣਾ ਝੜਨੋਂ ਹਟ ਗਏ।
ਹਾਂਜੀ। ਠੀਕ ਹੈ ਜੀ, ਠੀਕ।
ਕੰਘੇ ਦੇ ਵਿੱਚ ਜਦੋਂ ਤੈਨੂੰ ਵਾਲ ਨਾ ਕੋਈ ਆ ਕੇ ਵਿਰਲਾ ਵਿਰਲਾ ਆਇਆ ਤੇ
ਤੇ ਇਹਦੇ ਨਾਲ ਸਿੱਕਰੀ ਵਗੈਰਾ ਵੀ ਘੱਟ ਹੋ ਜਾਂਦੀ ਹੈ?
ਸਿੱਕਰੀ ਤੇ ਚਲੋ ਇਹ ਜਿਹੜੀ ਸਿੱਕਰੀ ਤੇ ਆਪਣੀ ਜਿਹੜੀ ਨਾ ਖੁਸ਼ਕੀ ਦੇ ਨਾਲ ਹੀ ਹੁੰਦੀ ਆ ਕਿ।
ਅੱਛਾ, ਉਹਦਾ ਵੀ ਵੱਖ ਹੈ ਨੁਸਖਾ।
ਹਾਂ
ਕੋਈ ਨਹੀਂ, ਉਹਦੀ ਵੱਖ ਗੱਲ ਕਰ ਲਾਂਗੇ।
ਹਾਂਜੀ, ਇਹ ਜਿਹੜੀ ਹਾਂ ਤੂੰ ਪੁੱਛਿਆ ਵੀ ਮੇਰੀ ਵਾਲ ਬੜੇ ਝੜਦੇ, ਤੈਨੂੰ ਵਾਲ ਬਾਰੇ ਵੀ ਦੱਸਿਆ ਅਤੇ ਬਾਕੀ ਇਹਦੇ ਤੈਨੂੰ ਦੱਸਿਆ ਵੀ ਇਹਦੇ ਨਾਲ ਨਿਗਾਹ ਵੀ ਵੱਧਦੀ ਹੈ ਅਤੇ ਦਿਮਾਗ ਵੀ ਤੇਜ਼ ਹੁੰਦਾ, ਪੜ੍ਹਾਈ ਵਾਲੇ ਬੱਚੇ ਨੂੰ ਜ਼ਰੂਰੀ ਹੈ। ਅਤੇ ਤੂੰ ਵੀ ਚਲੋ ਪੜ੍ਹਨ 'ਤੇ ਲਾਉਣਾ ਰਹਿੰਦਾ, ਕਈ ਕੰਪਿਊਟਰ 'ਤੇ ਬੈਠਾ ਰਹਿੰਦਾ ਵਾ, ਨਿਗਾਹ ਨੂਗਾ ਲਾਉਂਦਾ ਨਹੀਂ, ਤੂੰ ਆਪਣਾ ਥੋੜ੍ਹਾ ਖਿਆਲ ਰੱਖ ਅਤੇ ਸੇਵਨ ਕਰਨਾ ਸ਼ੁਰੂ ਕਰਦੇ ਹੈਂ ਤਿਆਰ ਕਰਕੇ।
ਠੀਕ ਹੈ। ਹਾਂਜੀ। ਹਾਂਜੀ ਹਾਂਜੀ। ਹਾਂਜੀ, ਨਹੀਂ ਬਿਲਕੁਲ, ਇਹਦਾ ਤੇ ਅੱਜ ਹੀ ਕਰਦੇ ਆ ਜਾ ਕੇ ਜੁਗਾੜ।
ਹਾਂ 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 ਹਾਂ।
ਤੇ ਫੇਰ ਇਹਦਾ ਦਹੀਂ 15 ਦਿਨੀ ਰਿਜ਼ਲਟ ਵੀ ਦੱਸਦੇ ਆ।
ਨਾ ਨਹੀਂ, ਠੀਕ ਹੈ, ਤੂੰ ਮੈਨੂੰ ਦੱਸੀ ਵੀ ਆਹ ਵਰਤਿਆ ਅਤੇ ਪਿਆ ਫਰਕ।
ਹਾਂਜੀ।
ਹਾਂ, ਕਿਉਂਕਿ ਪਤਾ ਕਿਉਂ, ਇਹ ਸਾਰੀਆਂ ਚੀਜ਼ਾਂ ਵਰਤੀਆਂ ਆਪਾਂ।
ਹੂੰ। ਅੱਛਾ।
ਮੇਰੇ ਬੜੇ ਵਾਲ ਝੜਦੇ ਹੁੰਦੇ ਸੀ ਪਹਿਲਾਂ।
ਅੱਛਾ ਜੀ।
ਹਾਂ, ਅਤੇ ਮੈਂ ਫਿਰ ਇਹਨੂੰ ਐਵੇਂ ਨਹੀਂ ਵੀ ਕਿਸੇ ਤੈਨੂੰ ਮੈਂ ਆਖ ਦਿੱਤਾ ਵੀ ਤੂੰ ਆਹ ਵਰਤ ਲੈ, ਪਹਿਲਾਂ ਆਪ ਛਕ ਕੇ ਜਾਂ ਆਪਣੇ ਝੜਨ ਵੜੇ ਅਤੇ ਫਿਰ ਅਗਲੇ ਨੇ ਵੀ ਆਹ ਕੰਮ ਕਰ।
ਹਾਂਜੀ। ਹਾਂਜੀ।
ਇਹ ਥੋੜ੍ਹਾ ਤੈਨੂੰ ਮੈਂ ਆਖਿਆ ਤੂੰ ਜਾ ਹੈਂ।
ਅੱਛਾ, ਆਪ ਅਸਰ ਹੋਇਆ ਹੈ, ਆਪ ਰਿਜ਼ਲਟ ਮਿਲਿਆ ਤੇ ਫੇਰ ਕਿਹਾ ਹੈ।
ਹਾਂ, ਰਿਜ਼ਲਟ ਮਿਲਿਆ।
ਹਾਂਜੀ।
ਇਹ ਨਹੀਂ ਵੀ ਉਹਦਾ ਰਿਜ਼ਲਟ ਲਿਆ ਨਹੀਂ ਅਤੇ ਗਾੜੀ ਜਾ ਕੇ ਸਲਾਹਾਂ ਦੇਣ ਡੈ ਪਓ ਹੈਂ।
ਹਾਂਜੀ ਹਾਂਜੀ।
ਹਾਂ ਹਾਂਜੀ, ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਹੈ ਜੀ। ਚਲੋ ਠੀਕ ਹੈ ਬਾਬਾ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।